ਹੈ ਜੀ।
ਘੱਟੋ ਘੱਟ ਸਾਢੇ ਤਿੰਨ ਸੌ ਰੁਪਿਆ ਰੇਟ ਜਿਹਦਾ ਮਾਰਕੀਟ 'ਚ ਨਾ ਹੋਇਆ, ਮੇਰੀ ਜ਼ਿੰਮੇਵਾਰੀ ਹੈ। ਆਪਾਂ ਨੇ ਤੁਹਾਨੂੰ ਇਹ ਪੱਲਾ ਸਿਰਫ ਔਰ ਸਿਰਫ ਔਰ ਸਿਰਫ ਇੱਕ ਸੌ ਅੱਸੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦੇਣਾ ਜੀ।
ਅੱਛਾ। ਆਹਾ, ਅੱਛਾ, ਮਹਾ ਕਿਤੇ ਤੁਸੀਂ ਰੇਟ ਵਧਾਤੇ ਹੁਣ।
ਹਾਂਜੀ। ਨਾ ਨਾ ਜੀ, ਸਾਡੇ ਰੇਟ ਕਿੱਥੇ ਵੱਧਦੇ ਨੇ, ਅਸੀਂ ਵਧਾ ਨਹੀਂ ਸਕਦੇ। ਸਾਡੇ ਸਿਰ ਜਿਹੜੀਆਂ ਜ਼ਿੰਮੇਵਾਰੀਆਂ ਸਾਡੇ ਉੱਤੇ ਪਈਆਂ ਹੋਈਆਂ ਨੇ ਗੋਬਿੰਦ ਜੀ, ਉਹ ਅਸੀਂ ਹੁਣ ਨਿਭਾਵਾਂਗੇ, ਚਾਹੇ ਔਖੇ ਹੋਈਏ ਚਾਹੇ ਸੌਖੇ ਹੋਈਏ, ਰੇਟ ਨਹੀਂ ਵਧਾਉਂਦੇ।
ਹਾਂ, ਸੌਖੇ।
ਇਹਦੀ ਪੱਚੀ ਸਾਲ ਦੀ ਤਾਂ ਗਾਰੰਟੀ ਹੈ।
ਅੱਛਾ ਜੀ।
ਮਿਆਦ ਇਹਦੀ ਬਹੁਤ ਜ਼ਿਆਦਾ ਲੱਕੜ ਦੀ ਹੈ। ਜਿਹਨੇ ਨੱਬੇ ਦਿਨਾਂ ਦੀ ਬੁਕਿੰਗ ਕਰਾ ਕੇ ਜਾਣੀ ਉਹ ਕਰਾ ਸਕਦਾ, ਪਰ ਸਾਗਵਾਨ ਦੀ ਹਲੇ ਕੋਈ ਵੀ ਬੁਕਿੰਗ ਨਹੀਂ ਚੱਲਦੀ ਜੀ। ਸੋਲਾਂ ਘੰਟਿਆਂ 'ਚ ਮੋਰਨੀ ਬਣੀ ਹੈ ਇਹ।
ਆਹਾ ਜੀ।
ਹਾਂਜੀ, ਸੋਲਾਂ ਘੰਟੇ ਲਗਾਤਾਰ ਮਸ਼ੀਨ ਚੱਲੀ ਹੈ। ਤੇ ਆਪਣੀ ਬੇਨਤੀ ਥੋੜ੍ਹੀ ਜਿਹੀ ਇਹ ਕਰੋ ਵੀ ਕੋਈ ਵੀ ਬੰਦਾ ਨਾ ਜਿਹੜਾ ਮਾਲ ਲੈਂਦਾ ਤਾਂ ਉਹ ਪਾਲਿਸ਼ ਕਰਵਾ ਕੇ ਨਾ ਲਵੇ ਕਿਸੇ ਵੀ ਫੈਕਟਰੀ ਤੋਂ।
ਹੂੰ ਹੂੰ ਕਿਸੇ ਤੋਂ ਵੀ ਨਾ ਲਵੇ।
ਹਾਂ, ਸਾਡੇ ਤੋਂ ਵੀ ਨਾ ਲਵੇ, ਕਿਸੇ ਹੋਰ ਤੋਂ ਵੀ ਅਗਰ ਉਹ ਲੈਂਦਾ ਤਾਂ ਉਹ 'ਤੇ ਪਾਲਿਸ਼ ਨਾ ਕਰਵਾਓ।
ਹਾਂ, ਇਹ ਇੱਕ ਦੋ ਕਾਰਨ ਤੁਸੀਂ ਦੱਸੋ ਜੀ, ਫਿਰ ਮੈਂ ਵੀ ਦੱਸੂਗਾ।
ਇੱਕ ਤਾਂ ਨੰਬਰ ਇਹ ਹੈ ਵੀ ਜਿਹੜੀ ਇਹਦੀ ਲੱਕੜ ਦੇ ਨੁਕਸ ਹੁੰਦੇ ਨੇ ਸਾਰੇ ਉਹ ਲੁਕ ਜਾਂਦੇ ਨੇ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, Longowalia ਪੇਜ ਤੇ ਸਵਾਗਤ ਹੈ। ਲੈ ਵੀ ਮਿੱਤਰੋ, ਪਹਿਲਾਂ ਤਾਂ ਡਿਜ਼ਾਈਨ ਦੇਖ ਲਓ। ਮੈਨੂੰ ਲੱਗਦਾ ਇਹ ਮਾਝੇ ਵਾਲਾ ਏਰੀਏ ਦਾ ਲੱਗਦਾ ਹਨਾ ਜੀ ਜ਼ਿਆਦਾਤਰ, ਮੈਂ ਉਧਰ ਬਹੁਤ ਦੇਖੇ ਨੇ ਇਹ।
ਹਾਂਜੀ ਜੀ,
ਤੇ ਰੇਟ ਵੀ ਜਿਹੜਾ ਤੁਸੀਂ ਮੈਨੂੰ ਦੱਸਿਆ ਹੈਗਾ ਹੈਰਾਨ ਕਰੀ ਜਾਂਦਾ ਹੈਗਾ, ਕਿਉਂਕਿ ਸੁਣਿਆ ਵੀ ਹੋਇਆ, ਦੇਖਿਆ ਵੀ ਹੋਇਆ, ਹਜ਼ਾਰ ਹਜ਼ਾਰ ਰੁਪਈਏ ਸਕੁਅਰ ਫੁੱਟ ਤੇ ਤਿਆਰ ਹੁੰਦੇ ਨੇ।
ਹਾਂਜੀ ਹਾਂਜੀ, ਘੱਟੋ ਘੱਟ ਰੇਟ ਹੈ ਇਹਨਾਂ ਦਾ ਹਜ਼ਾਰ ਰੁਪਏ।
ਤੁਸੀਂ ਤੁਸੀਂ ਦਰਸ਼ਕਾਂ ਨੂੰ ਦੱਸ ਦਿਓ ਆਪਦੇ ਆਪ ਹੀ।
ਆਪਣੇ ਇਹ ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜਾ ਇਹ ਪੱਲਾ ਹੈ ਜੀ, ਇਹ ਜੰਮੂ ਕੈਲ ਦਾ ਪੱਲਾ ਹੈ।
ਹੂੰ।
ਜੰਮੂ ਕੈਲ ਦੀ ਸਾਰੀ ਆ ਵੀ ਲੱਕੜ ਹੈ ਜਿਹੜੀ, ਇਹ ਵੀ ਜੰਮੂ ਕੈਲ ਲੱਗੀ ਹੋਈ ਹੈ, ਸਾਈਡਾਂ ਤੇ ਵੀ ਜੰਮੂ ਕੈਲ ਲੱਗੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉੱਪਰ ਇਹਦੇ ਫਿਰ ਸੀ ਐਨ ਸੀ ਆਪਾਂ ਨੇ ਆ ਸਾਰਾ ਵਰਕ ਕੀਤਾ ਹੋਇਆ।
ਹੂੰ।
ਇਹਦੇ ਵਿੱਚ ਘੱਟੋ ਘੱਟ ਆਪਣੇ ਕੋਲੇ ਪੰਜ ਸੌ ਡਿਜ਼ਾਈਨ ਹੈਗਾ।
ਓਕੇ ਜੀ।
ਜਿਹੋ ਜਿਹਾ ਮਰਜ਼ੀ ਤੁਸੀਂ ਇਹ 'ਤੇ ਡਿਜ਼ਾਈਨ ਬਣਵਾ ਲਓ।
ਮੰਨ ਲਓ ਐਸੇ ਲੱਕੜ ਤੇ ਪੰਜ ਸੌ ਡਿਜ਼ਾਈਨ ਬਣ ਜੂਗਾ।
ਪੰਜ ਸੌ ਡਿਜ਼ਾਈਨ ਹੈ ਜੀ, ਜਿਹੋ ਜਿਹਾ ਮਰਜ਼ੀ ਤੁਸੀਂ ਆਪਦਾ ਡਿਜ਼ਾਈਨ ਬਣਵਾ ਸਕਦੇ ਹੋ।
ਹੂੰ।
ਤੁਹਾਨੂੰ ਇਹ ਆਪਣੇ ਕੋਲੇ ਸਾਢੇ ਚਾਰ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਮਿਲ ਜੂਗਾ ਜੀ।
ਆਹਾ ਜੀ।
ਹਾਂਜੀ,
ਜੇ ਹੁਣ ਆਪਾਂ ਸਾਈਜ਼ ਦੀ ਗੱਲ ਕਰੀਏ, ਤਿੰਨ ਫੁੱਟ ਬਾਈ ਸੱਤ ਫੁੱਟ ਹੋਊਗਾ ਇਹ।
ਸੱਤ ਹੀ ਇੱਕ ਐ ਮੰਨ ਕੇ ਚੱਲੋ ਵੀ ਦਸ ਕੁ ਹਜ਼ਾਰ ਰੁਪਏ ਦਾ ਪੀਸ ਪੈ ਗਿਆ ਜੀ।
ਦਸ ਹਜ਼ਾਰ ਦੇ ਵਿੱਚ ਜਮਾ ਓਕੇ ਆ ਇੰਨਾ ਘੈਂਟ ਡਿਜ਼ਾਈਨ ਮਿਲ ਜੂਗਾ ਹੈ।
ਡਿਜ਼ਾਈਨ ਤੁਹਾਨੂੰ ਜਿਹੋ ਜਿਹਾ ਮਰਜ਼ੀ, ਪਰ ਜਿਹੜੀ ਪਾਲਿਸ਼ ਆ ਉਹ ਕਸਟਮਰ ਦੀ ਹੈ ਜੀ, ਵੱਖਰੀ ਹੈ ਜੀ।
ਹਾਂ, ਉਹ ਵੱਖਰੀ ਆ ਜੀ। ਲੈ ਮਿੱਤਰੋ, ਗੱਲ ਇਹ ਆ ਵੀ ਸਾਗਵਾਨ ਬਹੁਤ ਮਹਿੰਗੀ ਪੈ ਜਾਂਦੀ ਆ। ਹੋਰ ਵੀ ਇਹਦੀ ਲੱਕੜ ਦੀ ਐਂ ਦੱਸੋ ਵੀ ਜਿਹੜੀ ਮੁਨਿਆਦ ਆ ਜੀ ਕਿੰਨੀ ਕਾ?
ਇਹਦੀ ਪੱਚੀ ਸਾਲ ਦੀ ਤਾਂ ਗਾਰੰਟੀ ਹੈ।
ਅੱਛਾ ਜੀ।
ਮਿਆਦ ਇਹਦੀ ਬਹੁਤ ਜ਼ਿਆਦਾ ਲੱਕੜ ਦੀ ਹੈ। ਜੰਮੂ ਕੈਲ ਜਦੋਂ ਆਪਾਂ ਬੋਲਦੇ ਹਾਂ ਜਾਂ ਮਿਸਤਰੀਆਂ ਕੋਲੋਂ ਤੁਸੀਂ ਪਤਾ ਕਰੋਗੇ, ਤੁਹਾਨੂੰ ਆਪੇ ਰਿਪੋਰਟ ਮਿਲ ਜੂਗੀ ਵੀ ਇਹ ਲੱਕੜ ਕਿਹੋ ਜਿਹੀ।
ਹੂੰ। ਮੰਨ ਲਓ ਜਿਨ੍ਹਾਂ ਨੂੰ ਪਤਾ ਹੈਗਾ ਉਹ ਤਾਂ ਆਪ ਹੀ ਦੱਸ ਦੇਣਗੇ ਭਾਈ ਇੱਕ ਨੰਬਰ ਆ ਹਨਾ।
ਹਾਂ,
ਤੇ ਇੱਧਰ ਆ ਆ ਗਿਆ ਸਾਗਵਾਨ ਦਾ।
ਇਹ ਸਾਗਵਾਨ ਦਾ ਪੱਲਾ ਜੀ, ਦੇਖੋ ਇਹਦੀ ਫਿਨਿਸ਼ਿੰਗ ਚੈੱਕ ਕਰੋ ਪਹਿਲਾਂ ਤਾਂ, ਠੀਕ ਹੈ।
ਬਿਲਕੁਲ ਜੀ।
ਦੇਖੋ ਮਾਰਦਾ ਲਿਸ਼ਕਾਂ ਪੱਲਾ, ਬਹੁਤ ਸੋਹਣਾ ਆਪਾਂ ਨੇ ਐਨ ਸਦਾਬਹਾਰ ਲੋਕਾਂ, ਨਾ ਇਹਦਾ ਕਦੇ ਟ੍ਰੈਂਡ ਆ ਜਿਹੜਾ ਆਵੇ, ਨਾ ਇਹਦਾ ਕਦੇ ਜਾਵੇ।
ਜਮਾ ਲਿਸ਼ਕਾ ਵੀ ਮਾਰਦਾ, ਲੁੱਕ ਵੀ ਕਲਾਸੀਕਲ ਆ ਹਨਾ, ਸਦਾ ਬਹਾਰ ਜੀ। ਨਾ ਆਇਆ ਤਾਂ ਹੋਇਆ ਜਾਂਦਾ ਨਹੀਂ।
ਆਇਆ ਕਹਿਣ ਦਾ ਮਤਲਬ ਵੀ ਬਹੁਤ ਸਾਲ ਪਹਿਲਾਂ ਆਇਆ ਸੀ, ਉਦੋਂ ਮੁੜ ਕੇ ਟ੍ਰੈਂਡ ਗਿਆ ਹੀ ਨਹੀਂ।
ਠੀਕ ਹੈ ਜੀ। ਗਿਆ ਹੀ ਨਹੀਂ ਮੁੜ ਕੇ, ਗਿਆ ਨਹੀਂ।
ਹਾਂ,
ਜੇ ਜਾਊਗਾ ਫੇਰ ਦੁਬਾਰਾ ਹੀ ਆਊਗਾ, ਇਹ ਤਾਂ ਜਾਂਦਾ ਹੀ ਨਹੀਂ।
ਇਹ ਜਾਂਦਾ ਹੀ ਨਹੀਂ। ਕਹਿਣ ਦਾ ਮਤਲਬ ਵੀ ਇਹ ਪੱਲਾ ਪੰਜ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਪਿਓਰ ਸਾਗਵਾਨ ਦਾ ਪੱਲਾ, ਇਹ ਦਿਲਿਆਂ ਵਾਲਾ ਪੱਲਾ, ਟੋਟਲੀ ਲੱਕੜ ਪਈ ਹੋਈ ਹੈ ਸਾਰੀ ਦੀ ਸਾਰੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ।
ਇੱਕ ਸੂਤ ਭਰ ਦੀ ਚੀਜ਼ ਵੀ ਹੈ ਜਿਹੜੀ ਮੰਨ ਲਓ ਵੀ ਆਰਟੀਫਿਸ਼ੀਅਲ ਨਹੀਂ ਇਹਦੇ ਲੱਗੀ ਹੋਈ।
ਹੂੰ। ਠੀਕ ਹੈ। ਗੱਲ ਇਹ ਆ ਜੀ, ਇਹ ਬਹੁਤ ਮਹਿੰਗਾ ਪੈ ਜਾਂਦਾ ਇਹਨਾਂ ਦੇ ਮੁਕਾਬਲੇ।
ਹਨਾ ਜੀ? ਤੇ ਹੁਣ ਜੇ ਗੱਲ ਕਰੀਏ ਇਹਦੇ ਤਾਂ ਜਾਲੀ ਦੇ ਆਉਂਦੇ ਨੇ, ਇਹਦੇ ਵੀ ਬਣ ਜਾਂਦੇ ਨੇ ਜਾਲੀ ਦੇ ਜੀ?
ਇਹ ਹੁਣ ਹਾਂ, ਇਹਦੇ ਜਾਲੀ ਦੇ ਪੱਲੇ ਬਣਦੇ ਨੇ ਜੀ,
ਕਿਉਂਕਿ ਹੁਣ ਜਦ ਅਗਲਾ ਇਹ ਲਵਾਊਗਾ ਤਾਂ ਜਾਲੀ ਦਾ ਤਾਂ ਲਵਾਊਗਾ ਹੀ, ਹਨਾ ਜੀ?
ਜਾਲੀ ਦੇ ਜੀ, ਜਾਲੀ ਵੀ ਬਣੂਗੀ।
ਅੱਛਾ, ਇੱਕ ਪਿੱਤਲ ਵਾਲਾ ਹੁੰਦਾ ਜੀ ਵੀ ਸਾਗਵਾਨ ਦਾ ਪਿੱਤਲ ਵਾਲਾ, ਇਹਦਾ ਵੀ ਪਿੱਤਲ ਵਾਲਾ ਬਣ ਜੂਗਾ ਜੀ?
ਇਹ ਤਾਂ ਜੀ ਤੁਹਾਨੂੰ ਅਸੀਂ ਪੀ ਡੀ ਐਫ ਸੈਂਡ ਕਰ ਦਾਂਗੇ, ਜਿਹੜੀ ਤੁਸੀਂ ਸਾਨੂੰ ਵਾਪਸ ਸੈਂਡ ਕਰੋਗੇ ਉਹੀ ਤੁਹਾਨੂੰ ਬਣਾ ਦਾਂਗੇ।
ਹਾਂ ਹਾਂ, ਮਤਲਬ ਸਿੱਧਾ ਇਹ ਆ ਵੀ ਇਹਦੇ ਵਾਲੇ ਡਿਜ਼ਾਈਨ ਸਾਗਵਾਨ ਵਾਲੇ ਉਹ 'ਚ ਵੀ ਪੈ ਜਾਣਗੇ ਸਾਰੇ।
ਆਹ ਦੇਖੋ, ਇੱਕ ਆਹ ਬਣੀ ਪਈ ਹੈ। ਹਾਂ, ਆਹ ਦੇਖੋ ਮੋਰਨੀ, ਦੇਖੋ ਆ ਕੇ ਤੁਸੀਂ ਮੜੀ ਜੀ,
ਇਹ ਮੋਰਨੀ ਇਹ ਕਿਹੜੇ ਤੇ ਪਾਈ ਹੋਈ ਹੈ ਜੀ?
ਇਹ ਸਾਗਵਾਨ ਤੇ ਪਈ ਹੋਈ ਹੈ ਜੀ।
ਅੱਛਾ ਜੀ, ਚਮਕ ਬੜੀ ਆ ਨਾ ਜੀ, ਮੂੰਹੋਂ ਬੋਲਦੀ ਆ ਚਮਕ ਚਮਕ ਵੀ ਐਨ।
ਹਾਂ, ਬੋਲਦੀ ਆ ਮੋਰਨੀ, ਬੋਲਣ ਲਾਤੀ ਮੋਰਨੀ।
ਬਿਲਕੁਲ ਜੀ ਬਿਲਕੁਲ, ਬਹੁਤ ਸੋਹਣੀ, ਬਹੁਤ ਸੋਹਣੀ ਲੱਗ ਰਹੀ ਆ।
ਫਿਨਿਸ਼ਿੰਗ ਚੈੱਕ ਕਰੋ ਮਸ਼ੀਨ ਦੀ,
ਇਹ ਤੁਹਾਡੀ ਮਸ਼ੀਨ ਨੇ ਬਣਾਇਆ ਹੋਇਆ ਡਿਜ਼ਾਈਨ ਆਹਾ ਜੀ।
ਸੋਲਾਂ ਘੰਟਿਆਂ 'ਚ ਮੋਰਨੀ ਬਣੀ ਹੈ ਇਹ। ਹਾਂਜੀ, ਸੋਲਾਂ ਘੰਟੇ ਲਗਾਤਾਰ ਮਸ਼ੀਨ ਚੱਲੀ ਹੈ ਤੇ ਫਿਰ ਇਹ ਮੋਰਨੀ ਬਣੀ ਹੈ।
ਹੂੰ, ਦੇਖ ਲਓ ਸੋਲਾਂ ਘੰਟੇ ਮਸ਼ੀਨ ਚੱਲੀ, ਫਿਰ ਉਹ ਤੇ ਬੰਦਾ ਖੜਿਆ, ਤਾਂ ਜਦੋਂ ਕਿਸੇ ਨੇ ਕਹਿ ਦੇਣਾ ਵੀ ਇਹ ਤਾਂ ਜੀ ਉਹ ਇੱਕ ਸਕਿੰਟ ਲੱਗੂ ਉਹਨੂੰ ਬੋਲਣ ਤੇ, ਹਨਾ?
ਹੂੰ ਬਸ
ਅਗਲੇ ਨੇ ਮਿਹਨਤ ਕੰਮ ਹੋਇਆ ਨਹੀਂ ਦੇਖਣਾ, ਉਹਨੇ ਸਿਰਫ ਬੋਲਣਾ ਹੀ ਆ ਵੀ ਬਸ ਜਿਵੇਂ ਉਹਦੀ ਆਦਤ ਹੁੰਦੀ ਆ।
ਨਾ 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 ਨਾ, ਨੈਗੇਟਿਵ ਬੰਦਾ ਹਮੇਸ਼ਾ ਗਲਤ ਗੱਲ ਹੀ ਕਰਦਾ ਕਿ ਨਹੀਂ ਜੀ?
ਬਿਲਕੁਲ ਬਿਲਕੁਲ। ਆਹ ਦੇਖੋ ਬਾਈ, ਜਿਹੜਾ ਬੰਦਾ ਜਾਣਦਾਗਾ, ਪਰਖਦਾ, ਜਾਂ ਜਿਹੜਾ ਕੋਠੀ ਦਾ ਕੰਮ ਕਰਵਾ ਰਿਹਾ ਉਹ ਦੱਸਿਓ। ਇਹਦੋਂ ਜਿਹੜਾ ਬੰਦਾ ਕਹਿੰਦਾ ਜੈਨੂਅਨ ਆ, ਉਹ ਬੰਦਾ ਦੱਸਿਓ ਭਾਈ ਇਹਦੇ ਵਿੱਚ ਕੋਈ ਕਮੀ ਹੈਗੀ ਆ, ਹਨਾ ਜੀ?
ਇੱਕ ਗੋਬਿੰਦ ਜੀ, ਆਪਣੀ ਬੇਨਤੀ ਥੋੜ੍ਹੀ ਜਿਹੀ ਇਹ ਕਰੋ ਵੀ ਕੋਈ ਵੀ ਬੰਦਾ ਨਾ ਜਿਹੜਾ ਮਾਲ ਲੈਂਦਾ ਤਾਂ ਉਹ ਪਾਲਿਸ਼ ਕਰਵਾ ਕੇ ਨਾ ਲਵੇ ਕਿਸੇ ਵੀ ਫੈਕਟਰੀ ਤੋਂ।
ਹੂੰ, ਕਿਸੇ ਤੋਂ ਵੀ ਨਾ ਲਵੇ।
ਹਾਂ, ਸਾਡੇ ਤੋਂ ਵੀ ਨਾ ਲਵੇ, ਕਿਸੇ ਹੋਰ ਤੋਂ ਵੀ ਅਗਰ ਉਹ ਲੈਂਦਾ ਤਾਂ ਉਹ 'ਤੇ ਪਾਲਿਸ਼ ਨਾ ਕਰਵਾਓ।
ਹਾਂ, ਇਹ ਇੱਕ ਦੋ ਕਾਰਨ ਤੁਸੀਂ ਦੱਸੋ ਜੀ, ਫਿਰ ਮੈਂ ਵੀ ਦੱਸੂਗਾ।
ਇੱਕ ਤਾਂ ਨੰਬਰ ਇਹ ਹੈ ਵੀ ਜਿਹੜੀ ਇਹਦੀ ਲੱਕੜ ਦੇ ਨੁਕਸ ਹੁੰਦੇ ਨੇ ਸਾਰੇ ਉਹ ਲੁਕ ਜਾਂਦੇ ਨੇ।
ਹੂੰ,
ਚਾਹੇ ਤੁਸੀਂ ਜਮਾਂ ਬੇਕਾਰ ਲੱਕੜ ਲਾ ਦਿਓ, ਰੱਦੀ ਲੱਕੜ ਲਾ ਦਿਓ, ਉਸ ਤੋਂ ਬਾਅਦ ਉਹ 'ਤੇ ਪਾਲਿਸ਼ ਕਰਵਾ ਦਿਓ, ਤੁਹਾਨੂੰ ਜਮਾਂ ਪਛਾਣ ਨਹੀਂ ਆਊ ਵੀ ਉਹੀ ਲੱਕੜ ਇਹ, ਇੰਨੀ ਚਮਕਾ ਦਿੰਦਾ ਪੇਂਟਰ।
ਬਿਲਕੁਲ ਜੀ। ਹੂੰ, ਬਿਲ ਇੱਕ ਇੱਕ ਗੱਲ ਮੈਂ ਦੱਸਦਾ ਜੀ, ਹੁਣ ਆਹ ਦਰਵਾਜ਼ਾ ਪੁਲਿਸ ਵਾਲਾ ਲੈ ਗਿਆ ਬੰਦਾ, ਲੈ ਲਿਖ ਕੇ ਲੈ ਲਓ, ਜਦੋਂ ਘਰੇ ਫਿੱਟ ਕਰ ਲਿਆ ਦੁਬਾਰੇ ਫੇਰ ਉਹਨੇ ਪੈਸੇ ਲਾ ਕੇ ਕਰਾਉਣੀ ਹੋਈ ਪਊਗੀ, ਹਨਾ ਜੀ?
ਹਾਂਜੀ, ਪਾਲਿਸ਼ ਵਾਲਾ ਲੈ ਗਿਆ। ਹਾਂ, ਕਰਾਉਣੀ ਪਊ, ਰੰਦਾ ਰੰਦਾ ਲਾ ਦੇਣਾ ਇਹ ਤੇ ਕਰੰਟ
ਕਿਉਂਕਿ ਮਿਸਤਰੀ ਨੇ ਇਹਨੂੰ ਰੰਦ ਕੇ ਮਾੜਾ ਚਗਾਠ 'ਚ ਕੋਈ ਨਾ ਕੋਈ ਮਾੜਾ ਮੋਟਾ ਕਾਣ ਮੀਣ ਹੁੰਦਾਗਾ, ਸਾਈਡਾਂ ਸੂਡਾਂ ਛਿੱਲਣੀਆਂ ਪੈਂਦੀਆਂ ਨੇ, ਫਿਰ ਇੱਥੇ ਥੌੜੀਆਂ ਵੀ ਵੱਜਣਗੀਆਂ ਤੇ ਮਾੜੀਆਂ ਮੋਟੀਆਂ।
ਜੀ ਜੀ। ਬਾਕੀ ਫਿਰ ਆਹ ਜਿਹੜੀ ਚੀਜ਼ ਜਿਵੇਂ ਹੁਣ ਮੋਰਨੀ ਕੱਢੀ ਹੋਈ ਹੈ, ਇਹ ਹੋਰ ਬਹੁਤ ਲੱਕੜਾਂ 'ਚ ਨਿਕਲ ਜਾਂਦੀ ਹੈ।
ਬਿਲਕੁਲ ਜੀ।
ਮੰਨ ਲਓ ਐਮ ਡੀ ਐਫ 'ਚ ਕੱਢਤੀ ਜਾਂ H D H M R 'ਚ ਕੱਢਤੀ ਮੋਰਨੀ, H D H M R 'ਚ ਕੱਢਤੀ, ਆਹ ਫਰੇਮ ਆ ਜਿਹੜਾ ਸਾਗਵਾਨ ਦਾ ਲਾਤਾ, ਉਹ ਰੇਟ ਉਹੀ ਲੈ ਲੈਂਦਾ।
ਹੂੰ, ਇਹ ਸਾਗ ਰੇਟ ਉਹਨੇ ਪੈਸੇ ਉਹਨੇ ਵਾਗੇ।
ਹਾਂ, ਅਗਲਾ ਕਹਿੰਦਾ ਯਾਰ ਜਿੰਨੇ 'ਚ ਉਹ ਮਾਲ ਦੇ ਰਿਹਾ ਸੀਗਾ ਉਨੇ 'ਚ ਤਾਂ ਆਪਾਂ ਨੇ ਪਾਲਿਸ਼ ਕਰਾ ਕੇ ਲੈ ਲਈ। ਪਰ ਉੱਥੇ ਉਹ ਨਹੀਂ ਠੱਗਿਆ ਗਿਆ, ਤੁਸੀਂ ਠੱਗੇ ਗਏ ਉੱਥੇ।
ਬਿਲਕੁਲ, ਠੱਗੇ ਤੁਸੀਂ ਹੋ। ਕੋਈ ਐਡਾ ਮੂਰਖ ਕੋਈ ਨਹੀਂ।
ਤੁਹਾਨੂੰ ਐਂ ਲੱਗਦਾ ਵੀ ਆਪਾਂ ਨੇ ਉਹ ਠੱਗ ਲਿਆ।
ਹਾਂ, ਕੋਈ ਨਹੀਂ ਹੁੰਦਾ ਐਡਾ ਮੂਰਖ ਜਿਹੜਾ ਮਾਲ ਤਿਆਰ ਕੇ ਜਿਹਨੂੰ ਪਤਾ ਹੈਗਾ ਵੀ ਮੈਂ ਤਿਆਰ ਕੀਤਾ ਵੀ ਮੈਂ ਠੱਗਿਆ ਗਿਆ।
ਹਾਂ, ਉਹ ਨਹੀਂ ਠੱਗਿਆ ਗਿਆ ਜੀ, ਤੁਸੀਂ ਠੱਗੇ ਗਏ, ਕਹਿਣ ਦਾ ਮਤਲਬ ਉੱਥੇ ਉਹ ਨਹੀਂ ਠੱਗਿਆ ਗਿਆ।
ਹਾਂ, ਬਿਲਕੁਲ ਬਿਲਕੁਲ ਜੀ। ਆਹ ਆ ਗਿਆ ਉਹ ਪਿੱਤਲ ਵਾਲਾ, ਹਨਾ ਜੀ?
ਇਹ ਤਾਂ ਸਦਾਬਹਾਰ ਵਾਲਾ ਪੱਲਾ ਜਿਹੜਾ ਆਪਣਾ ਸ਼ੁਰੂ ਤੋਂ ਹੀ।
ਪਰ ਇਹ ਇਹ ਤੁਸੀਂ ਮੈਨੂੰ ਕਿਹਾ ਸੀ ਵੀ ਦਿਖਾਉਣਾ ਨਹੀਂ ਸਾਗਵਾਨ ਦਾ, ਕਿਉਂਕਿ ਵੇਟਿੰਗ ਲੰਮੀ ਚੱਲੀ ਜਾਂਦੀ ਆ।
ਹਾਂ, ਇਹਦੀ ਵੀ ਵੇਟਿੰਗ ਹੈ, ਮੇਰੀ ਗੱਲ ਸੁਣ ਲਓ ਜੀ, ਸੱਠ ਦਿਨਾਂ ਦੀ ਵੇਟਿੰਗ ਹੈ, ਸਾਰਾ ਮਾਲ ਜਿੰਨਾ ਵੀ ਆਪਾਂ ਨੇ ਚੈੱਕ ਕਰਵਾਇਆ ਸਾਨੂੰ।
ਹਾਂ, ਸਾਗਵਾਨ ਦਾ ਜੀ।
ਹਾਂਜੀ,
ਤੇ ਦੂਜਾ ਸਰਮਾਇਕੇ ਸਰਮੂਕੇ ਵਾਲਾ ਤਾਂ ਨਹੀਂ ਵਾਲੀ ਵੇਟਿੰਗ ਜੀ?
ਨਾ ਨਾ, ਉਹ ਅੱਜ ਤੁਹਾਨੂੰ ਦਿਖਾਉਂਦੇ
ਆ ਜਾਓ ਫਿਰ ਉਧਰ ਚੱਲਦੇ ਆਪਾਂ, ਦੂਜਾ ਕੈਲ ਕੂਲ ਆ ਜਿਹੜੀ ਸਾਰਾ ਕੁਝ ਦਿਖਾਉਣੇ ਆ। ਲੈ ਵੀ ਸੱਜਣੋ, ਆਹ ਸਨਮਾਇਕੇ ਵਾਲੇ ਨੇ ਜਿਹੜੇ ਸਭ ਤੋਂ ਫਾਸਟ ਤੇ ਸਭ ਤੋਂ ਸਸਤੇ ਨੇ, ਹਨਾ ਜੀ? ਤੇ ਡਿਜ਼ਾਈਨ ਨਵੇਂ ਵੀ ਆ ਗਏ ਬਹੁਤ ਸੋਹਣੇ ਸੋਹਣੇ।
ਡਿਜ਼ਾਈਨ ਆ ਗਏ ਨਵੇਂ। ਆਹ ਦੇਖੋ ਜੀ ਪੱਲਾ,
ਹਾਂ, ਚਮਕ ਦੇਖੋ।
ਡੇਢ ਸੌ ਦੋ ਸੌ ਰੁਪਏ ਸਕੁਅਰ ਫੁੱਟ ਵਾਲਾ ਪੱਲਾ ਦੇਖੋ, ਮੰਨਦੇ ਹੋ?
ਤੁਹਾਡੇ ਕੋਲੇ ਹੈ ਜੀ ਇਹ?
ਬਾਈ ਜੀ, ਸਾਡੇ ਕੋਲੇ ਤਾਂ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਹੀ ਹੈ।
ਅੱਛਾ, ਮਹਾ ਕਿਤੇ ਤੁਸੀਂ ਰੇਟ ਵਧਾਤੇ ਹੁਣ।
ਹਾਂਜੀ। ਨਾ ਨਾ ਜੀ, ਸਾਡੇ ਰੇਟ ਕਿੱਥੇ ਵੱਧਦੇ ਨੇ, ਅਸੀਂ ਵਧਾ ਨਹੀਂ ਸਕਦੇ। ਸਾਡੇ ਸਿਰ ਜਿਹੜੀਆਂ ਜ਼ਿੰਮੇਵਾਰੀਆਂ ਸਾਡੇ ਉੱਤੇ ਪਈਆਂ ਹੋਈਆਂ ਨੇ ਗੋਬਿੰਦ ਜੀ, ਉਹ ਅਸੀਂ ਹੁਣ ਨਿਭਾਵਾਂਗੇ, ਚਾਹੇ ਔਖੇ ਹੋਈਏ ਚਾਹੇ ਸੌਖੇ ਹੋਈਏ, ਰੇਟ ਨਹੀਂ ਵਧਾਉਂਦੇ, ਚਾਹੇ ਜੋ ਮਰਜ਼ੀ ਹੋਏ, ਚਾਹੇ ਗਾਲਾਂ ਖਾਈਏ, ਕੋਈ ਚੱਕਰ ਨਹੀਂ।
ਹਾਂ, ਸੌਖੇ ਚਾਹੇ ਗਾਲਾਂ ਖਾਈਏ।
ਆਪਾਂ ਨੂੰ ਫਿਰ ਪੈਸਿਆਂ ਦੀ ਘੱਟ ਲੋੜ, ਆਪਾਂ ਨੂੰ ਤਾਂ ਮੇਲਾ ਹੀ ਚਾਹੀਦਾ ਉਰੇ।
ਬਿਲਕੁਲ ਜੀ। ਹਾਂ, ਮੇਲਾ ਲੱਗਿਆ ਰਹੇ, ਰੌਣਕ
ਇਹ ਨਹੀਂ ਬਾ ਮੇਲਾ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਲੱਗਿਆ ਰਹਿੰਦਾ।
ਹਰ ਵਕਤ ਲੱਗਿਆ ਰਹਿੰਦਾ। ਬਿਲਕੁਲ।
ਹਾਂ, ਤੁਸੀਂ ਆਹ ਦੇਖੋ ਕਲਰ, ਨਵੇਂ ਨਵੇਂ ਕਲਰ ਨੇ। ਬਾਕੀ ਤੁਸੀਂ ਉਰੇ ਆਓਗੇ, ਤੁਹਾਨੂੰ ਕੈਟਲੌਗਾਂ ਵਗੈਰਾ ਦਿਖਾਵਾਂਗੇ, ਨਵੇਂ ਡਿਜ਼ਾਈਨ।
ਹੂੰ, ਬਿਲਕੁਲ ਜੀ।
ਦੋ ਸੌ ਰੁਪਏ ਸਕੁਅਰ ਫੁੱਟ, ਡੇਢ ਸੌ ਰੁਪਏ ਸਕੁਅਰ ਫੁੱਟ, ਸੌ ਰੁਪਏ ਸਕੁਅਰ ਫੁੱਟ, ਜਿਹੜਾ ਮਰਜ਼ੀ ਤੁਹਾਨੂੰ ਦਰਵਾਜ਼ਾ ਪਸੰਦ ਹੈ ਉਹ ਲੈ ਜਾਓ।
ਹਾਂ ਹਾਂ, ਜਿਹੋ ਜਿਹਾ ਤੁਹਾਨੂੰ ਲੋੜ ਆ ਲਵਾ ਲਓ।
ਹਾਂ
ਇੱਥੇ ਸਾਰੇ ਦਿਖਾਈ ਨਹੀਂ ਜਾਣੇ, ਇੰਨੇ ਕੁ ਡਿਜ਼ਾਈਨ ਪਏ ਨੇ ਵੀ ਜਿੰਨੇ ਮਰਜ਼ੀ ਦਰਵਾਜ਼ੇ ਬਣਾ ਕੇ ਰੱਖ ਲੈਣ, ਡਿਜ਼ਾਈਨ ਨਹੀਂ ਮੁੱਕਣੇ।
ਹਾਂ
ਇਸ ਕਰਕੇ ਤੁਸੀਂ ਆ ਕੇ ਇਹਨਾਂ ਤੋਂ ਜਿਹੜੇ ਡਿਜ਼ਾਈਨ ਦੇਖ ਲਓ ਜੀ।
ਲਓ ਜੀ ਗੋਬਿੰਦ ਜੀ, ਇੱਕ ਤੁਹਾਨੂੰ ਹੋਰ ਆਫਰ ਦੇ ਦਿੰਦੇ ਆਪਾਂ ਵੀਡੀਓ 'ਚ।
ਹਾਂਜੀ
ਆਹ ਜਿਹੜਾ ਪੱਲਾ ਹੈ, ਮਰਿੰਡੀ ਦਾ ਪੱਲਾ ਇਹ, ਠੀਕ ਹੈ, ਸਾਢੇ ਪੰਜ ਇੰਚੀ ਦੇ ਫਰੇਮ ਲੱਗੀ ਹੋਇਆ।
ਹਾਂ ਜੀ,
ਗੱਜ ਚੈੱਕ ਕਰ ਲਓ, ਪੱਲੇ ਦੀ ਫਿਨਿਸ਼ਿੰਗ ਚੈੱਕ ਕਰ ਲਓ, ਰੈੱਡ ਮਰਿੰਡੀ ਚੈੱਕ ਕਰ ਲਓ।
ਠੀਕ ਹੈ ਜੀ।
ਘੱਟੋ ਘੱਟ ਸਾਢੇ ਤਿੰਨ ਸੌ ਰੁਪਿਆ ਰੇਟ ਜਿਹਦਾ ਮਾਰਕੀਟ 'ਚ ਨਾ ਹੋਇਆ, ਮੇਰੀ ਜ਼ਿੰਮੇਵਾਰੀ ਹੈ। ਆਪਾਂ ਨੇ ਤੁਹਾਨੂੰ ਇਹ ਪੱਲਾ ਸਿਰਫ ਔਰ ਸਿਰਫ ਔਰ ਸਿਰਫ ਇੱਕ ਸੌ ਅੱਸੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦੇਣਾ ਜੀ।
ਅੱਛਾ, ਆਹਾ ਜੀ, ਜਿਹੜਾ ਸਾਢੇ ਤਿੰਨ ਸੌ ਦਾ ਮਿਲਦਾ ਹੀ ਮਿਲਦਾ ਹੈਗਾ,
ਮੈਂ ਕਹਿਣਾ ਜੀ ਸਾਢੇ ਤਿੰਨ ਸੌ ਰੁਪਏ ਦਾ ਮਿਲਦਾ ਜੀ, ਇੱਕ ਸੌ ਅੱਸੀ ਰੁਪਈਆਂ ਦਾ ਜੇ ਕੋਈ ਦੇ ਦੇ ਇਹ ਪੱਲਾ ਮਰਿੰਡੀ ਦੇ ਵਿੱਚ, ਤਾਂ ਗੋਬਿੰਦ ਜੀ ਆਪਾਂ ਲਾਈਵ ਹੋ ਕੇ ਇਹ ਕਹਾਂਗੇ ਭਾਈ ਬਾਕੀ ਸਾਡੇ ਤੋਂ ਵੀ ਕੋਈ ਬੰਦਾ ਬੈਠਾ, ਸਾਡਾ ਗੁਰੂ ਸਾਨੂੰ ਮਿਲ ਗਿਆ, ਪਰ ਗੁਰੂ ਹਾਲ ਤੱਕ ਮਿਲਿਆ ਨਹੀਂ।
ਸਾਡਾ ਗੁਰੂ ਮਿਲ ਗਿਆ। ਹਾਲੇ ਤੱਕ ਪੈਦਾ ਹੋਇਆ ਨਹੀਂ, ਫਿਰ ਦੇਖਦੇ ਹਾਂ ਹਨਾ।
ਆਹ ਪਏ ਨੇ ਪੱਲੇ, ਇੱਕ ਸੌ ਅੱਸੀ ਰੁਪਏ ਸਕੁਅਰ ਫੁੱਟ ਦੇ ਵਿੱਚ ਮਰਿੰਡੀ ਹੈ, ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਦੇ ਵਿੱਚ ਜਿਹੜੀ ਰਸ਼ੀਅਨ ਕੈਲ ਦੀ ਲੱਕੜ ਹੈ।
ਹਾਂ, ਅੱਛਾ ਜੀ,
ਧੁੱਪ ਦਾ ਕੋਈ ਅਸਰ ਨਹੀਂ, ਪਾਣੀ ਦਾ ਕੋਈ ਅਸਰ ਨਹੀਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਦਰਵਾਜ਼ੇ ਧੁੱਪੀ ਪਏ ਨੇ।
ਬਿਲਕੁਲ ਹੀ ਪਏ ਨੇ। ਹਾਂ ਜੀ, ਹਾਂ।
ਆਹ ਵਿੰਡੋ ਹੈ, ਇਹਦੀ ਲੇਬਰ ਹਜ਼ਾਰ ਰੁਪਈਆ, ਠੀਕ ਹੈ ਜੀ,
ਹੂੰ, ਅੱਛਾ ਜੀ, ਇੱਥੇ ਹਜ਼ਾਰ ਦੀ ਤਿਆਰ ਆ ਲੇਬਰ ਦੇ ਮੁੱਲ ਦੇ ਵਿੱਚ ਵਿੰਡੋ।
ਹਜ਼ਾਰ ਰੁਪਏ ਦਾ ਪੱਲਾ ਲੈ ਜਾਓ ਵਿਦ ਜਾਲੀ, ਵਿਦ ਜਾਲੀ ਜੀ, ਵਿਦ ਜਾਲੀ, ਜਾਲੀ ਲਾ ਕੇ ਜੀ,
ਅੱਛਾ, ਜਾਲੀ ਲਾ ਕੇ ਜੀ, ਜਿੰਨੀ ਲੇਬਰ ਆ ਉਨੇ 'ਚ ਸਾਰਾ ਸਮਾਨ।
ਜਾਲੀ ਫ੍ਰੀ, ਸੀਸਾ ਤੁਹਾਡਾ, ਠੀਕ ਹੈ ਜੀ।
ਅੱਛਾ ਜੀ, ਸ਼ੀਸ਼ਾ ਬਾਈ ਆਪਦਾ ਆਪ ਲੈ।
ਜਿਹੇ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਪਵਾਓ, ਜਿਹੜਾ ਮਰਜ਼ੀ ਸਟੀਲ ਦੀਆਂ ਰਾੜਾਂ ਪਵਾਓ, ਜੋ ਮਰਜ਼ੀ ਪੱਲੇ ਤੇ ਤੁਸੀਂ ਨੇ ਲਵਾਉਣਾ ਹੈ, ਸਾਨੂੰ ਆਰਡਰ ਦੇਣ ਤੋਂ ਪਹਿਲਾਂ ਦੱਸ ਦਿਓ ਵੀਰੇ ਆਹ ਲਾ ਦੇ, ਇੱਕ ਰੁਪਈਆ ਵੀ ਐਕਸਟਰਾ ਨਹੀਂ ਹੈਗਾ।
ਹੂੰ ਹੂੰ, ਠੀਕ ਹੈ ਜੀ। ਹਾਂ, ਅੱਛਾ, ਇਹਦੀ ਵੇਟਿੰਗ ਕਿੰਨੀ ਕੁ ਆ ਜੀ ਇਹ ਸਮਾਨ ਦੀ ਜਾਲੀ?
ਇਹਦੀ ਕੋਈ ਵੇਟਿੰਗ ਨਹੀਂ ਹੈਗੀ ਜੀ, ਜਦੋਂ ਮਰਜ਼ੀ ਇਹਨੂੰ ਆਰਡਰ ਦੇ ਕੇ ਜਾਓ, ਇੱਕ ਹਫ਼ਤੇ ਦਸ ਦਿਨਾਂ 'ਚ ਮਾਲ ਤਿਆਰ ਆ।
ਹਾਂ ਜੀ, ਠੀਕ ਹੈ। ਲਓ ਜੀ, ਆਹ ਦੇਖੋ ਕਿਰਾ, ਆਹ ਦੇ ਗਾਜੀ ਬੜੇ ਪਏ ਨੇ ਤੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਗੋਬਿੰਦ ਜੀ, ਜਿਹੜਾ ਕਈ ਵਾਰ ਬੰਦਾ ਆਪਾਂ ਨੂੰ ਕਹਿ ਦਿੰਦਾ ਨਾ ਫੋਨ ਨਹੀਂ ਚੱਕਦੇ, ਇਹ ਫੋਨ ਨਹੀਂ ਚੱਕਦੇ, ਐ ਨਹੀਂ ਕਰਦੇ, ਬਾਈ ਫੋਨ ਜਿਹੜੇ ਬੰਦੇ ਕੋਲੇ ਆਉਣਗੇ ਉਸੇ ਤੇ ਮਿਸ ਹੋਣਗੇ ਜੀ।
ਹੂੰ ਹੂੰ, ਬਿਲਕੁਲ।
ਹੈਂ, ਇੱਕ ਬੰਦੇ ਨੇ ਮੇਰੇ ਮੰਨ ਲਾ ਵੀ ਮੈਨੂੰ ਲੱਗਿਆ ਵੀ ਜਿਵੇਂ ਥੋੜ੍ਹੀ ਲਾ ਕੇ ਜੇ ਗੱਲ ਕਰੀ ਹੁੰਦੀ ਆ, ਕਹਿੰਦੇ ਵੀ ਇਹ ਮਾਲ ਨਹੀਂ ਦਿੰਦੇ ਹੈਗੇ, ਮੁੜ ਕੇ ਵੀ ਮੰਨ ਲਓ ਦਸ ਦਸ ਪੰਦਰਾਂ ਪੰਦਰਾਂ ਦਿਨ ਲੇਟ ਹੈ।
ਹੂੰ ਹੂੰ,
ਬਾਈ ਜੀ ਤੁਸੀਂ ਐਂ ਦੇਖੋ ਵੀ ਹੁਣ ਜੇ ਆਪਣੇ ਕੋਲੇ ਮੰਨ ਲਓ ਰੇਟ ਹੀ ਤੁਹਾਡਾ ਦੁਨੀਆ ਤੋਂ ਵੱਖਰਾ ਹੋਊਗਾ ਤਾਂ ਦੁਨੀਆ ਦੁਨੀਆ ਤਾਂ ਤੁਹਾਡੇ ਕੋਲੇ ਡਿੱਗੂਗੀ ਨਾ ਭਰਾ ਜੀ।
ਬਿਲਕੁਲ, ਕੰਮੇ ਵਾਲਾ ਹੋਊਗਾ ਫਿਰ। ਬਿਲਕੁਲ ਬਿਲਕੁਲ।
ਫਿਰ ਜਦੋਂ ਮੇਰੀ ਗੱਲ ਸੁਣ ਲਓ ਜੀ, ਜਦੋਂ ਇੰਨਾ ਕੰਪਰੋਮਾਈਜ਼ ਅਸੀਂ ਕਰ ਰਹੇ ਹਾਂ, ਢਾਈ ਢਾਈ ਲੱਖ ਰੁਪਏ ਦਾ ਮਾਲ ਪੰਜਾਹ ਪੰਜਾਹ ਹਜ਼ਾਰ 'ਚ ਦੇਈ ਜਾਂਦੇ ਆ, ਫਿਰ ਮਾੜਾ ਮੋਟਾ ਤਾਂ ਦੇਖੋ, ਹਾਂ ਮਾੜੀ ਮੋਟੀ ਦੇਖੋ, ਸਾਰੇ ਵੀਰ ਭਾਈ ਰਲ ਕੇ ਚੱਲੀਦਾ।
ਹੂੰ, ਹਾਂ, ਦਿਨਾਂ ਦੀ ਮਾੜੀ ਮੋਟੀ ਕੰਪਰੋਮਾਈਜ਼ ਤਾਂ ਤੁਸੀਂ ਕਰੋ। ਬਿਲਕੁਲ। ਹੂੰ
ਰਲ ਮਿਲ ਕੇ ਆਪਾਂ ਜਦੋਂ ਕੰਮ ਐਡਾ ਵੱਡਾ ਵਿੱਢਿਆ, ਆਪਾਂ ਕਰੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਕੋਈ ਇੱਕ ਰੁਪਈਏ ਦਾ ਇਹ ਕਹਦੇ ਵੀ ਲਖਵਿੰਦਰ ਨੇ ਫਰਾਡ ਕਰਿਆ, ਇੱਕ ਰੁਪਈਆ ਕਿਸੇ ਦਾ ਦੇਣਾ ਹੋਵੇ, ਕੋਈ ਇੱਕ ਰੁਪਈਏ ਦਾ ਕੋਈ ਨੁਕਸਬਾਜ਼ੀ ਹੋਵੇ, ਆਪਣੀ ਜ਼ਿੰਮੇਵਾਰੀ ਹੈ,
ਹੂੰ ਗੱਲ ਤਾਂ ਇਹ ਆ ਵੀ ਸਾਡਾ ਕੰਮ ਦੇਖੋ, ਅੱਗਾ ਪਿੱਛਾ ਮਾੜਾ ਜਿਹਾ ਮਾਫ ਕਰ ਦਿਓ, ਹਨਾ ਜੀ।
ਮਾਫ ਕਰ ਦਿਓ। ਆਹ ਦੇਖੋ ਜੀ ਪੱਲਾ, ਹੁਣ ਇਹਦੇ ਵਿੱਚ ਦੇਖੋ ਗੋਬਿੰਦ ਜੀ ਕੀ ਘਾਟ ਆ।
ਕੋਈ ਘਾਟ ਨਹੀਂ, ਜਾਲੀ ਵੀ ਡਬਲ ਲੱਗੀ ਹੋਈ ਆ।
ਤੁਸੀਂ ਆਹ ਹੁਣ ਪਿੱਛੇ ਜੇ ਘਰ ਪਾਇਆ ਸੀ ਨਾ, ਇਹੀ ਲੱਗੀ ਆ ਨਾ, ਕੋਈ ਕੰਪਲੇਂਟ ਮੇਰੇ ਤੋਂ ਹੀ ਲੈ ਕੇ ਗਏ ਹੋ?
ਹਾਂ ਜੀ ਹਾਂ, ਮੇਰੇ ਇਹੀ ਲੱਗੀ ਆ। ਹਾਂ ਜੀ ਹਾਂ, ਮੈਂ ਤੁਹਾਡੇ ਤੋਂ ਲੈ ਗਿਆ, ਕੋਈ ਕੰਪਲੇਂਟ ਨਹੀਂ। ਹਾਂ, ਜੇ ਕਿਸੇ ਨੇ ਦੇਖਣੀ ਹੈ ਮੇਰੇ ਕੋਲ ਆ ਕੇ ਦੇਖ ਲੈ।
ਜ਼ੀਰੋ ਕੰਪਲੇਂਟ ਆ। ਅੱਛਾ, ਮੇਰੀ ਗੱਲ ਸੁਣ ਲਓ, ਇਹ ਹੁਣ ਪੱਲੇ ਦਾ ਜਿਹੜਾ ਰੇਟ ਹੈ, ਇਹ ਆਪਾਂ ਨੇ ਦਿੱਤਾ ਤੇਤੀ ਸੌ ਸੱਠ ਰੁਪਈਆਂ ਦਾ ਪੱਲਾ, ਗਾਹਕ ਦਾ ਪੱਲਾ ਚੰਡੀਗੜ੍ਹ ਲਿਖਿਆ ਦੇ।
ਅੱਛਾ, ਮੈਨੂੰ ਵੀ ਇਹੀ ਰੇਟ ਲਾਇਆ ਦਰਸ਼ਕੋ, ਗੱਲ ਇਹ ਆ ਵੀ ਰੇਟ ਮੈਨੂੰ ਵੀ ਇਹੀ ਪਿਆ, ਮੈਨੂੰ ਲੱਗਦਾ ਮੈਨੂੰ ਪੰਜ ਸੱਤ ਰੁਪਏ ਮਹਿੰਗਾ ਹੀ ਪੈ ਗਿਆ ਹੋਊਗਾ।
ਹਾਂ, ਪੰਜ, ਇਹ ਹੁਣ ਤੇਤੀ ਸੌ ਸੱਠ ਰੁਪਈਆਂ ਦੇ ਵਿੱਚ ਸੁਣ ਲਓ, ਪੰਜ ਇੰਚੀ ਫਰੇਮ ਦੇਤੀ, ਦਸ ਇੰਚੀ ਥੱਲੇ ਚੌੜਾ ਫੱਟਾ ਪਾਤਾ, ਪੰਜ ਇੰਚੀ ਤਾਹਾਂ ਖੁਰਜੀ ਪਾਤੀ, ਭੈਣ ਦਾ ਸਟੀਲ ਦੇਖ ਲਓ ਕਿੰਨੀ ਪਾਤੀ, ਡਬਲ ਜਾਲੀ ਪਾਤੀ।
ਹਾਂ ਜੀ, ਠੀਕ ਹੈ ਜੀ। ਹੂੰ ਬਿਲਕੁਲ, ਮੈਂ ਤਾਂ ਗਾਜੇ ਗਿਣੀ ਜਾਂਦਾ ਇਹ ਤਾਂ ਬਾਹਲੇ।
ਹੁਣ ਇਸ ਤੋਂ ਬਾਅਦ ਤਾਂ ਫਿਰ ਮੇਰੀ ਗੱਲ ਸੁਣ ਲਓ ਜੀ, ਰੱਬ ਫਿਰ ਥੱਲੇ ਲਾਉਣ ਵਾਲਾ ਹੀ ਕੰਮ ਆ ਜੀ।
ਹਾਂ, ਫਿਰ ਤਾਂ ਰੱਬ ਦਾ ਨਾਮ ਆ।
ਹੈ ਗੋਬਿੰਦ ਜੀ,
ਬਿਲਕੁਲ ਜੀ ਬਿਲਕੁਲ। ਜੇ ਹੁਣ ਵੀ ਭਾਈ ਨਹੀਂ ਪਸੰਦ ਆਇਆ,
ਅਸੀਂ ਗਾਹਕ ਨੂੰ, ਮੇਰੀ ਗੱਲ ਸੁਣੋ, ਗਾਹਕ ਤੋਂ ਮੰਗ ਵੀ ਕੀ ਰਹੇ ਹਾਂ ਜੀ ਅਸੀਂ?
ਹੂੰ ਸਮਾਂ,
ਸਿਰਫ ਇੱਕ ਥੋੜਾ ਜਿਹਾ ਕੰਪਰੋਮਾਈਜ਼ ਤੋਂ ਬਿਨਾਂ ਅਸੀਂ ਗਾਹਕ ਨਾਲ ਹੋਰ ਮੰਗ ਕੀ, ਗਾਹਕ ਨੂੰ ਦੇ ਹੀ ਰਹੇ ਹਾਂ ਸਾਰਾ ਕੁਝ।
ਗੱਲ ਇਹ ਆ ਵੀ ਸਮਾਂ ਥੋੜਾ ਜਿਹਾ ਕਈ ਵਾਰੀ ਲੇਟ ਫੇਟ ਹੋ ਗਿਆ, ਉਹ ਦੇ ਦਿਓ।
ਹਾਂ,
ਮਾਲ ਮਾੜਾ ਵਗ ਗਿਆ ਤਾਂ ਕਿਹੋ ਘੇਰ ਲਿਓ।
ਅੱਛਾ, ਮਾਲ ਮਾੜਾ ਵਗ ਗਿਆ। ਬਾਕੀ ਇੱਕ ਗੱਲ ਹੋਰ ਆ, ਕਈ ਵਾਰ ਚਲੋ ਆਪਾਂ ਬਾਈ ਚਾਂਸ ਕਹਿੰਦੇ ਵੀ ਕਿਸੇ ਮਿਸਤਰੀ ਨੇ ਗਲਤੀ ਕਰਤੀ, ਮੰਨ ਲਓ ਆ ਗੱਜ ਟੇਢਾ ਪਾਤਾ ਜਾਂ ਗੱਜ ਟੇਢਾ, ਫੇਰ ਨਹੀਂ ਅਸੀਂ ਗੱਲ ਸੁਣਦੇ ਤਾਂ ਦੱਸੋ, ਪੱਲਾ ਚੇਂਜ ਕਰਨ ਤੱਕ ਦੀ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਜੀ।
ਹੂੰ ਜੀ ਹੂੰ ਬਿਲਕੁਲ ਬਿਲਕੁਲ ਜੀ। ਹਾਂ ਹਾਂ, ਗਾਹਾਂ ਵਾਲੀ ਗੱਲ ਇੱਕ ਹੋਰ ਆ ਜੀ, ਜੇ ਤੁਹਾਨੂੰ ਫੇਰ ਵੀ ਲਵਾਉਣ ਤੋਂ ਬਾਅਦ ਵੀ ਮਹਿੰਗਾ ਲੱਗਿਆ ਵੀ ਫਲਾਨੇ ਤਾਂ ਸਸਤੇ ਪੈ ਗਏ, ਤਾਂ ਗੱਲ ਕਰਿਓ ਨਾ ਜੀ।
ਕਈ ਵਾਰ
ਮੈਂ ਇਕੱਲਾ ਕੰਪਰੋਮਾਈਜ਼ ਟਾਈਮ ਦਾ ਕਰ ਲਓ ਥੋੜਾ ਜਿਹਾ ਹਲਕਾ ਫੁਲਕਾ, ਉਹ ਵੀ ਕਿਸੇ ਕਿਸੇ ਵੀਰ ਨਾਲ ਹੋ ਜਾਂਦਾ ਬਾਅਦ ਘੱਟ ਟਾਈਮ ਦੀ, ਕਿਤੇ ਨਾ ਕਿਤੇ ਮੇਰੇ ਖਿਆਲ 'ਚ ਡਿਜ਼ਾਈਨਾਂ ਦਾ ਵੀ ਫਰਕ ਰਹਿ ਜਾਂਦਾ ਹਨਾ ਜੀ।
ਹਲਕਾ ਫੁਲਕਾ, ਉਹ ਵੀ ਬਾਹਲਾ ਨਹੀਂ, ਹਲਕਾ ਫੁਲਕਾ। ਜਿਹੜਾ ਆਪਾਂ ਚੱਕ ਕੇ ਮੋਬਾਇਲ ਕਿਸੇ ਨੂੰ ਲਿਖਦੇ ਹਾਂ, ਕੁਛ ਵੀ ਲਾ ਲਓ, ਉਹ ਦੂਸਰੇ ਬੰਦੇ ਦੇ ਦਿਲ ਤੇ ਵੱਜਦੀ ਆ ਗੱਲ, ਠੀਕ ਹੈ।
ਹੂੰ ਬਿਲਕੁਲ ਜੀ।
ਉਹਨੂੰ ਥੋੜ੍ਹਾ ਜਿਹਾ ਆਪਦੇ ਆਪ 'ਤੇ ਨਾ ਕੰਟਰੋਲ ਰੱਖੋ। ਜਿਹੜਾ ਬੰਦਾ ਨੀਤ ਦਾ ਹਲਕਾ ਜਾਂ ਬੰਦਾ ਘਟੀਆਪਣਾ, ਉਹ ਕਿਸੇ ਨੂੰ ਮਾੜਾ ਕਹੂਗਾ।
ਹੂੰ ਹੂੰ
ਜਿਹੜਾ ਅਸਲੀ ਬੰਦਾ ਗਾ, ਜੈਨੂਅਨ ਬੰਦਾ ਗਾ, ਜੇ ਉਹਦੇ ਨਾਲ ਮਾੜਾ ਵੀ ਹੋ ਜਾਊਗਾ ਨਾ, ਉਹ ਫਿਰ ਵੀ ਮਾੜਾ ਨਹੀਂ ਕਹਿੰਦਾ ਗੋਬਿੰਦ ਜੀ, ਛੇਤੀ ਨਹੀਂ ਕਹਿੰਦਾ।
ਉਹ ਸੌ ਵਾਰੀ ਸੋਚੋ, ਛੇਤੀ ਨਹੀਂ ਕਹਿੰਦਾ, ਸੌ ਵਾਰੀ ਸੋਚੂ ਜਮਾ ਕਿਹਾ ਕਹਦੇ ਗੱਲ ਵੱਖਰੀ ਆ, ਪਰ ਕੁਝ ਬੰਦੇ ਵਿਹਲੇ ਹੁੰਦੇ ਨੇ।
ਹਾਂ, ਮੇਰੇ ਤੋਂ ਇੱਕ ਮੇਰੇ ਤੋਂ ਇੱਕ ਬਾਬਾ ਜੀ ਦੇ ਪੱਲੇ ਲੇਟ ਹੋ ਗਏ ਸੀ ਤਿੰਨ ਮਹੀਨੇ, ਹੁਸ਼ਿਆਰਪੁਰ ਤੋਂ, ਕੁਲਵਿੰਦਰ ਸਿੰਘ ਜੀ ਉਹਨਾਂ ਦਾ ਨਾਮ ਹੈ।
ਹੂੰ
ਉਹ ਬੰਦੇ ਨੇ ਵਿਚਾਰੇ ਨੇ ਮੈਨੂੰ ਅੱਜ ਤੱਕ ਇੱਕ ਦਿਨ ਵੀ ਕਦੇ ਐਂ ਨਹੀਂ ਕਿਹਾ ਹੈਗਾ ਵੀ ਲਖਵਿੰਦਰ ਯਾਰ ਤੇਰਾ ਮਾਲ ਲੇਟ ਆ, ਲਖਵਿੰਦਰ ਤੂੰ ਆਇਆ।
ਹੂੰ
ਇੰਨਾ ਕੰਪਰੋਮਾਈਜ਼ ਕੀਤਾ ਆ, ਦੋ ਦਿਨ ਹੋ ਗਏ ਉਹਨਾਂ ਨੂੰ ਪੱਲੇ ਦਿੱਤੇ ਨੇ, ਆ ਕੇ ਵਿਚਾਰੇ ਆਰਾਮ ਨਾਲ ਪੈਸੇ ਦੇ ਕੇ ਪੱਲੇ ਲੈ ਗਏ, ਨਾ ਹੈ ਨਾ ਕਹੇ।
ਹੂੰ ਦੇਖ ਲਓ, ਤੁਸੀਂ ਵੀ ਸਿਫਤ ਕਰਦੇ ਹੋ ਫਿਰ।
ਕਿੰਨਾ ਪੇਸ਼ੈਂਸ ਆ, ਪੇਸ਼ੈਂਸ ਹੈ ਨਹੀਂ।
ਅੱਛਾ, ਮਾਲ ਵੀ ਵਧੀਆ ਬਣਿਆ ਹੋਊ ਉਹਦਾ, ਜਿਹੜੇ ਬੰਦੇ ਦੀ ਪੇਸ਼ੈਂਸ ਹੁੰਦੀ ਆ ਉਹਦਾ ਕੰਮ ਨੈਚੁਰਲੀ ਕੋਈ ਵੀ ਆ ਵਧੀਆ ਹੁੰਦਾ ਹੈਗਾ।
ਹਾਂ, ਮਾਲ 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 ਵੀ ਵਧੀਆ ਬਣਿਆ ਜੀ।
ਹਾਂ ਜੀ,
ਬਾਕੀ ਬੰਦਾ ਇਹੋ ਜਿਹੇ ਬੰਦੇ ਨੂੰ ਫਿਰ ਆਪਾਂ ਕਰਦੇ ਵੀ ਯਾਦ ਹੈ ਨਾ ਸਾਰੀ ਉਮਰ ਵੀ ਯਾਰ ਵਾਕਈ ਚੀਜ਼ ਹੈਗੀ।
ਬਿਲਕੁਲ ਯਾਦ ਕਰਦੇ ਹੁਣ ਵੀਡੀਓ ਤੇ ਉਸੇ ਦਾ ਹੀ ਨਾਮ ਲਿਆ ਆਪਾਂ ਨੇ ਹਨਾ।
ਹਾਂ,
ਤੇ ਆਹ ਦੇਖੋ ਭਾਈ, ਇੱਧਰ ਸਨਮਾਈਕੇ ਦਾ ਮਾਲ ਤਿਆਰ ਹੋਈ ਜਾਂਦਾ, ਕਿਸੇ ਤੇ ਕੋਈ ਕੱਪੜਾ ਨਹੀਂ ਹੈਗਾ, ਜਮੀ ਜਿਵੇਂ ਹੈਗਾ ਉਵੇਂ ਹੀ ਆ, ਕੋਈ ਚਮਕਾ ਕੇ ਨਹੀਂ ਦਿਖਾਉਣ ਵਾਲੀ ਗੱਲ ਹੈਗੀ ਹੈ ਨਾ ਜੀ।
ਕੋਈ ਚੀਜ਼ ਤੁਹਾਨੂੰ ਚਮਕਾ ਕੇ ਨਹੀਂ ਦਿਖਾਉਂਦੇ, ਕੱਲੀ ਕੱਲੀ ਚੀਜ਼ ਦਾ ਅਸੀਂ ਇੰਨਾ ਕੁ ਵਾਅਦਾ ਕਰਦੇ ਹਾਂ ਵੀ ਉਰੇ ਆਓ, ਮਿਸਤਰੀ ਆ ਜਾਓ, ਕਿਸੇ ਨੂੰ ਨਹੀਂ ਪਤਾ ਉਹ ਵੀ ਆ ਜਾਓ, ਜਿਹਨੂੰ ਫੁੱਲ ਪਤਾ ਉਹ ਵੀ ਆ ਜਾਓ, ਕੱਲੀ ਕੱਲੀ ਤਸੱਲੀ ਤੁਹਾਡੀ ਅਸੀਂ ਕਰਾ ਕੇ ਉਰੇ ਭੇਜਾਂਗੇ, ਸਨਮਾਈਕਾ ਚੈੱਕ ਕਰਾਵਾਂਗੇ, ਫੈਵੀਕੋਲ
ਹੂੰ ਉਹ ਵੀ ਆ ਜਾਓ। ਹੂੰ ਇੱਧਰ ਦੇਖ ਲਓ ਜੀ ਕਿੱਥੇ ਤੱਕ ਜਾਂਦਾ, ਜਲੰਧਰ, ਜਲੰਧਰ ਮਾਨਸਾ, ਜਲੰਧਰ ਤਰਨਤਾਰਨ, ਲੁਧਿਆਣਾ, ਦੇਖੋ ਕਿੱਥੇ ਤੱਕ ਮਾਲ ਜਾਂਦਾ ਬਾਈ। ਆਹ ਬਰਨਾਲਾ, ਜੰਮੂ, ਜੰਮੂ ਵਾਲਿਆਂ ਦਾ ਬਾਹਲਾ ਸਸਤਾ ਪੈਂਦਾ ਹੋਊਗਾ ਜੀ, ਕਿਉਂਕਿ ਉੱਧਰ ਤਾਂ ਬਾਹਲਾ ਮਹਿੰਗਾ ਪੈਂਦਾ ਇਹ ਜਗਾੜਮੈਂਟ, ਹਨਾ ਜੀ?
ਜੰਮੂ ਉਹ ਪਿਆ ਨੀਚੇ। ਹਾਂ, ਇੱਕ ਹੋਰ ਆ ਗੋਬਿੰਦ ਜੀ, ਇੱਕ ਤੁਸੀਂ ਸਭ ਤੋਂ ਵੱਡੀ ਚੀਜ਼ ਮੈਂ ਤੁਹਾਨੂੰ ਇਹ ਕਹਿਣਾ ਵੀ ਜਦੋਂ ਕਿਸੇ ਬੰਦੇ ਤੋਂ ਚੀਜ਼ ਲੈਂਦੇ ਹੋ, ਪਹਿਲਾਂ ਇੱਕ ਵਾਰ ਥੋੜ੍ਹਾ ਜਿਹਾ ਇਹ ਨਹੀਂ ਹੈਗਾ ਵੀ ਚਾਰ ਪੱਲੇ ਧਰ ਕੇ ਲਖਵਿੰਦਰ ਵਾਲਾ ਰੇਟ ਦੇਤਾ।
ਹਾਂ ਜੀ, ਹਾਂਜੀ ਹਾਂ। ਹੂੰ
ਜੇ ਮੰਨ ਲਓ ਮੈਂ ਇੱਕ ਸੌ ਚਾਲੀ ਰੁਪਏ ਸਕੁਏਅਰ ਫੁੱਟ ਦਿੰਨਾ, ਇੱਕ ਬੰਦਾ ਹੋਰ ਇੱਕ ਸੌ ਚਾਲੀ ਰੁਪਏ ਸਕੁਏਅਰ ਫੁੱਟ ਦੇ ਰਿਹਾ, ਤਾਂ ਉਹਦੇ ਵਿੱਚ ਵੀਰੇ ਫਰਕ ਹੈ।
ਹੂੰ
ਇਹ ਨਹੀਂ ਹੈਗਾ ਵੀ ਹਰ ਇੱਕ ਹੀ ਬੰਦਾ ਐਂ ਕਹਿ ਦੂਗਾ ਵੀ ਯਾਰ ਆ ਜਾ ਮੇਰੇ ਕੋਲੇ ਆ ਜਾ, ਦੋ ਪੱਲੇ ਰੱਖ ਕੇ, ਦੋ ਪੱਲੇ ਰੱਖ ਕੇ ਨਹੀਂ ਕਹਿੰਦੇ।
ਅੱਛਾ, ਵੀ ਉਹੀ ਰੇਟ ਦੇ ਦੂੰਗਾ ਮੈਂ। ਹਾਂ,
ਪਹਿਲਾਂ ਉਰੇ ਆ ਕੇ ਸਟਾਕ ਚੈੱਕ ਕਰੋ, ਸ਼ੀਟਾਂ ਚੈੱਕ ਕਰੋ ਪੰਜ।
ਆ ਬਾਈ ਸਰਮਾਇਕਾ ਹੀ ਦੇਖ ਲਓ, ਇੰਨੇ ਕੁ ਤਾਂ ਬੰਦੇ ਕੋਲੇ ਪੱਲੇ ਹੁੰਦੇ ਨੇ ਜਿੰਨੇ ਦਾ ਢੇਰੀ ਸਰਮਾਇਕੇ ਦੀ ਲੱਗੀ ਹੋਈ ਹੈ ਨਾ।
ਹਾਂ, ਪਹਿਲਾਂ ਅਗਲੇ ਦਾ ਚੈੱਕ ਕਰੋ ਵੀ ਹੈਗਾ ਤਾਮਾ ਜਾਮਾ।
ਹਾਂ ਬਿਲਕੁਲ ਜੀ ਬਿਲਕੁਲ।
ਕੱਲ ਨੂੰ ਕੋਈ ਆਪਾਂ ਵੀਹ ਪੰਜਾਹ ਹਜ਼ਾਰ ਰੁਪਈਆ ਬੰਦੇ ਨੂੰ ਫੜਾ ਕੇ ਜਾਂਦੇ ਆ ਵੀ ਆਪਣਾ ਸੇਫ ਹੈ।
ਹੂੰ ਆਹ ਦੇਖੋ ਇੱਧਰ ਜੀ, ਇੱਧਰ ਸਰਮਾਇਕਾ।
ਹੈਂ,
ਮੰਨ ਲਾ ਜੇ ਪੱਲਿਆਂ ਦੀ ਗੱਲ ਆਵੇ, ਇੱਥੇ ਚਾਰ ਵੀ ਨਹੀਂ ਟਿਕਣੇ, ਇੱਥੇ ਹਜ਼ਾਰ ਸੀਟ ਪਈ ਹੋਈ ਇੱਕ ਢੇਰੀ 'ਚ, ਹੈ ਨਾ ਜੀ।
ਮੈਂ ਕਹਿਣਾ ਜੀ ਹਜ਼ਾਰ ਕਿਉਂ ਜੀ, ਇਹ ਛੇ ਸੱਤ ਹਜ਼ਾਰ ਸ਼ੀਟ ਆ ਗੋਬਿੰਦ ਜੀ।
ਅੱਛਾ ਜੀ, ਲਓ ਜੀ ਗੱਲ ਇਹ ਆ ਵੀ ਸਾਗਵਾਨ ਵਾਲੇ ਪਾਸੇ ਜਾਣਾ ਨਹੀਂ ਆਪਾਂ ਨੇ
ਹਾਂਜੀ, ਛੇ ਉਧਰ ਨਹੀਂ ਜਾਂਦੇ ਹੈਗੇ।
ਤੇ ਹੋ
ਸਾਗਵਾਨ ਦੀ ਤਿੰਨ ਮਹੀਨਿਆਂ ਦੀ ਵੇਟਿੰਗ ਹੈ।
ਹਾਂ ਜੀ,
ਉਧਰਲਾ ਸੈਟਅਪ ਹਾਲੇ ਦਿਖਾਉਂਦੇ ਨਹੀਂ ਹੈਗੇ, ਤਿੰਨ ਮਹੀਨਿਆਂ ਬਾਅਦ ਆਰਡਰ ਬੁੱਕ ਕਰਾਂਗੇ।
ਤਾਂ ਕਰਕੇ ਤੁਹਾਨੂੰ ਉਧਰ ਲੈ ਕੇ ਨਹੀਂ ਜਾਂਦੇ ਅਸੀਂ।
ਹਾਲੇ ਆਪਾਂ ਆਰਡਰ ਬੁੱਕ ਨਹੀਂ ਕਰਦੇ, ਨਹੀਂ ਕਰਦੇ।
ਠੀਕ।
ਜਿਹਨੇ ਨੱਬੇ ਦਿਨਾਂ ਦੀ ਬੁਕਿੰਗ ਕਰਾ ਕੇ ਜਾਣੀ ਉਹ ਕਰਾ ਸਕਦਾ, ਪਰ ਸਾਗਵਾਨ ਦੀ ਹਾਲੇ ਕੋਈ ਵੀ ਬੁਕਿੰਗ ਨਹੀਂ ਚੱਲਦੀ ਜੀ।
ਲੈ ਵੀ ਮਿੱਤਰੋ, ਗੱਲ ਪੰਜਾਬੀ 'ਚ ਇਹ ਆ ਵੀ ਨੱਬੇ ਦਿਨ ਜੇ ਵੇਟ ਕਰ ਸਕਦੇ ਤਾਂ ਟਾਈਮ ਆ, ਸਾਨੂੰ ਦੇ ਦਿਓ, ਸਾਡੇ ਨਾਲ ਗੱਲ ਕਰ ਲਿਓ।
ਤਾਂ ਸਾਗਵਾਨ ਵਾਲਾ ਮੇਰਾ ਵੀਰ ਭਾਈ ਇੱਕ ਅੱਧਾ ਪੱਲਾ ਫਰੰਟ ਦਾ ਲਵਾਉਣਾ, ਬਾਕੀ ਸਾਰੇ ਸਰਮੈਕੇ ਵਾਲੇ ਪੱਲੇ ਲਵਾਉਣੇ ਉਹਦੇ ਵਾਸਤੇ ਹੈਗਾ ਗਾ।
ਹੂੰ ਹੂੰ
ਪਰ ਮੇਰਾ ਭਰਾ ਬਣ ਕੇ ਜੇ ਕੋਈ ਬੰਦਾ ਇਹ ਕਹੇ ਮੈਂ ਸੌ ਕਿਲੋਮੀਟਰ ਤੋਂ ਯਾਰ ਲਖਵਿੰਦਰ ਚੱਲ ਕੇ ਆਏਗਾ, ਮੈਂ ਸਾਗਵਾਨ ਦੇ ਪੱਲੇ ਲੈਣੇ ਨੇ, ਤਾਂ ਮੇਰੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਹਾਲੇ ਨੱਬੇ ਦਿਨਾਂ ਦਾ ਟਾਈਮ ਹੈ ਜੀ, ਬੇਨਤੀ ਹੈ।
ਹੂੰ ਬਿਲਕੁਲ ਜੀ।
ਹਾਂਜੀ
ਬਾਕੀ ਬਾਈ ਲਖਵਿੰਦਰ ਬਹੁਤ ਬਿਜੀ ਅੱਜ, ਮੈਂ ਕਹਿਣਾ ਦੋ ਘੰਟੇ ਦਾ ਮੈਨੂੰ ਬਿਠਾ ਰੱਖਿਆ ਇਹਨੂੰ, ਹੋ ਗਏ ਲਾਂਭਾ ਤੁਹਾਡੇ ਵੱਲ ਹੋ ਗਿਆ ਇਹ।
ਹਾਂਜੀ
ਚਲੋ ਚੱਲਦਾਗਾ। ਬਾਈ ਤੁਸੀਂ ਵੀ ਬਿਜੀ ਰਹਿੰਦੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਹੁਤ ਲੋਕਾਂ ਦਾ ਫਾਇਦਾ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਹੋ ਜਾਣਾਗਾ।
ਜੀ,
ਤੇ ਬਾਕੀ ਜਾਣਕਾਰੀ ਲੈਣੀ ਆ ਤੁਸੀਂ ਇੱਥੇ ਆ ਜਾਓ ਲੌਂਗੋਵਾਲ ਦੇ ਵਿੱਚ, ਦੁਲਟ ਪੱਤੀ ਦੇ ਵਿੱਚ, ਤੁਹਾਨੂੰ ਪੂਰੀ ਜਾਣਕਾਰੀ ਵੀ ਮਿਲੂ ਤੇ ਤੁਹਾਨੂੰ ਘੈਂਟ ਕੰਮ ਵੀ ਮਿਲੂਗਾ।
ਲੌਂਗੋਵਾਲ ਦੇ ਵਿੱਚ ਆਓ। ਹਾਂ, ਇੱਕ thank you very much.
ਧੰਨਵਾਦ ਬਾਈ ਜਿਹੜਾ ਕੀਮਤੀ ਸਮਾਂ ਦਿੱਤਾ, ਤੇ ਧੰਨਵਾਦ ਦਰਸ਼ਕੋ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ।